ਕੀ ਮੰਤਰੀ ਮੀਤ ਹੇਅਰ ਅਤੇ ਉਹਨਾਂ ਦੇ ਜਿਗਰੀ ਯਾਰ ਤੇ ਗਾਇਕ ਅੰਮ੍ਰਿਤ ਮਾਨ ਦੀ ਵਿਗੜ ਗਈ ਹੈ? ਕਿ ਦੋਵਾਂ 'ਚ ਕੋਈ ਅਣਬਣ ਹੋ ਗਈ ਹੈ? ਇਹ ਸਵਾਲ ਬੜੇ ਉੱਠ ਰਹੇ ਨੇ। ਅੰਮ੍ਰਿਤ ਮਾਨ ਉਹ ਨੇ ਜਿਹੜੇ ਲਗਾਤਾਰ ਗੱਡੀ ਚਲਾ ਕੇ ਮੀਤ ਹੇਅਰ ਨੂੰ ਮੀਟਿੰਗਾਂ 'ਚ ਛੱਡ ਕੇ ਆਉਂਦੇ ਸੀ, ਉਹਨਾਂ ਦਾ ਚੋਣ ਪ੍ਰਚਾਰ ਕਰਦੇ ਸੀ, ਲਗਾਤਾਰ ਵਿਚਰਦੇ ਸੀ, ਪਰ ਇਸ ਵਾਰ ਨਾ ਉਹ ਚੋਣਾਂ 'ਚ ਵਿਖਾਈ ਦਿੱਤੇ, ਨਾ ਹੀ ਗੱਡੀ ਚਲਾਉਂਦੇ ਵਿਖਾਈ ਦਿੱਤੇ ਤੇ ਸਿਆਸੀ ਹਲਕਿਆਂ 'ਚ ਇਸ ਨੂੰ ਲੈ ਕੇ ਬੜੀਆਂ ਚਰਚਾਵਾਂ ਨੇ। ਪਹਿਲੀ ਚਰਚਾ ਇਹ ਹੈ ਵੀ ਕਿਉਂ ਨਹੀਂ ਆ ਰਹੇ? ਇਸ ਸਵਾਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੰਮ੍ਰਿਤ ਮਾਨ ਮੰਤਰੀ ਤੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਮੀਤ ਹੇਅਰ ਦੇ ਜਿਗਰੀ ਯਾਰ ਨੇ, ਕਲਾਸ ਫੈਲੋ ਨੇ, ਸਹਿ ਜਮਾਤੀ ਰਹੇ ਨੇ ਅਤੇ ਲਗਾਤਾਰ ਉਹਨਾਂ ਦੇ ਨਾਲ ਉਹ ਵਿਚਰਦੇ ਰਹੇ। 2017 ਦੀ ਲੋਕ ਵਿਧਾਨ ਸਭਾ ਚੋਣ ਹੋਵੇ, 2022 ਦੀ ਵਿਧਾਨ ਸਭਾ ਚੋਣ ਹੋਵੇ, ਤੁਸੀਂ ਦੇਖਿਆ ਹੋਣਾ ਕਿ ਇੰਟਰਵਿਊਆਂ ਵੀ ਦਿੰਦੇ ਸੀ ਵੱਖ-ਵੱਖ ਚੈਨਲਾਂ ਤੇ ਵੀ ਮੇਰਾ ਤਾਂ ਜਿਗਰੀ ਯਾਰ ਹੈ ਮੀਤ ਹੇਅਰ, ਅਸੀਂ ਇਕੱਠੇ ਪੜ੍ਹੇ, ਇਕੱਠੇ ਰਹੇ, ਕਾਰ ਚਲਾ ਕੇ ਵੀ ਲਿਜਾਂਦੇ ਰਹੇ। ਪਰ ਇਸ ਵਾਰ ਐਡੀ ਤਕੜੀ ਜੰਗ ਲੜਦੇ ਹੋਣ, ਇੱਕ ਪਾਸੇ ਸੁਖਪਾਲ ਖਹਿਰਾ ਵਰਗਾ ਕਾਂਗਰਸ ਨੇ ਉਮੀਦਵਾਰ ਉਤਾਰਿਆ ਹੋਵੇ, ਦੂਜੇ ਪਾਸੇ ਸਾਹਮਣੇ ਮੀਤ ਹੇਅਰ ਹੋਣ, ਸਿਮਰਨਜੀਤ ਸਿੰਘ ਮਾਨ ਵਰਗੇ ਮੌਜੂਦਾ ਲੋਕ ਸਭਾ ਮੈਂਬਰ ਹੋਣ ਅਤੇ ਜਿਨ੍ਹਾਂ ਦੀ ਹਵਾ ਦਾ ਸੇਕ ਹੈ ਜਿਹੜਾ ਇਸ ਗਰਮੀ ਦੇ ਵਿੱਚ ਚੋਣਾਂ ਦੇ ਅੰਦਰ ਮਹਿਸੂਸ ਕੀਤਾ ਜਾ ਰਿਹਾ ਹੋਵੇ, ਤੇ ਮੀਤ ਹੇਅਰ ਦਾ ਜਿਗਰੀ ਯਾਰ ਉਹਨਾਂ ਦੇ ਨਾਲ ਚੋਣ ਪ੍ਰਚਾਰ 'ਚ ਨਾ ਦਿਖੇ। ਸੰਗਰੂਰ ਲੋਕ ਸਭਾ ਹਲਕੇ ਦੇ ਧੂਰੀ ਵਿਧਾਨ ਸਭਾ ਹਲਕੇ 'ਚ ਪੰਜਾਬ ਦੇ ਮੰਨੇ ਪਰਮੰਨੇ ਕਲਾਕਾਰਾਂ ਨੇ ਮੀਤ ਹੇਅਰ ਦੇ ਹੱਕ 'ਚ ਪ੍ਰਚਾਰ ਕੀਤਾ, ਚਾਹੇ ਉਹ ਅਦਾਕਾਰ ਬਿਨੇ ਢਿੱਲੋਂ ਹੋਣ, ਪੰਜਾਬੀ ਦੇ ਚੰਗੇ ਗਾਇਕ ਜਿਹੜੇ ਮੰਨੇ ਜਾਂਦੇ ਆ ਹਰਜੀਤ ਹਰਮਨ ਹੋਣ, ਉਹਨਾਂ ਨੇ ਬੜਾ ਚੋਣ ਪ੍ਰਚਾਰ ਕੀਤਾ, ਪਰ ਅੰਮ੍ਰਿਤ ਮਾਨ ਕਿਤੇ ਨਹੀਂ ਵਿਖਾਈ ਦਿੱਤੇ। ਪਹਿਲਾਂ ਤਾਂ ਅੰਮ੍ਰਿਤ ਮਾਨ ਮੀਤ ਹੇਅਰ ਦੇ ਨਾਲ ਐਵੇਂ ਸੀ ਜਿਵੇਂ ਲੋਹੇ ਦੇ ਨਾਲ ਚੁੰਬਕ ਜੁੜੀ ਹੁੰਦੀ ਹੈ, ਚੋਣਾਂ ਦੇ ਵਿੱਚ ਲਗਾਤਾਰ ਨਜ਼ਰ ਆਉਂਦੇ ਸੀ। ਲਗਾਤਾਰ ਤੁਹਾਨੂੰ ਦੱਸਿਆ ਕਿ ਕਾਰ ਵਾਲੀ ਗੱਲ ਮੈਂ ਬਾਰ-ਬਾਰ ਦਾ ਇਸ ਕਰਕੇ ਦੁਹਰਾ ਰਿਹਾ ਕਿ ਤੁਹਾਨੂੰ ਅੰਦਾਜ਼ਾ ਹੋ ਜਾਏ ਕਿ ਕਿੰਨੀ ਜ਼ਿਆਦਾ ਜਿਹੜੀ ਦੋਵਾਂ ਦੇ ਵਿੱਚ ਦੋਸਤੀ ਗੂੜ੍ਹੀ ਹੈ। ਇਸ ਵਾਰ ਕੀ ਹੋ ਗਿਆ, ਕਿਉਂ ਨਹੀਂ ਆ ਰਹੇ? ਉਹਦਾ ਵੱਡਾ ਕਾਰਨ ਜਿਹੜਾ ਮੈਨੂੰ ਨਜ਼ਰ ਆ ਰਿਹਾ ਉਹ ਇਹ ਹੈ ਕਿ ਉਹਨਾਂ ਦੇ ਪਿਤਾ ਦਾ ਜੋ ਜਾਅਲੀ ਜਾਤੀ ਸਰਟੀਫਿਕੇਟ ਦਾ, ਜਿਹੜਾ ਸ਼ਡਿਊਲ ਕਾਸਟ ਜਾਅਲੀ ਸਰਟੀਫਿਕੇਟ ਦਾ ਮਾਮਲਾ ਹੈ, ਤਾਂ ਉਹਨੇ ਅੰਮ੍ਰਿਤ ਮਾਨ ਨੂੰ ਬੜਾ ਬੈਕਫੁੱਟ ਤੇ ਲੈ ਕੇ ਆਂਦਾ। ਮੀਤ ਹੇਅਰ ਵੀ ਇਹ ਚਾਹੁੰਦੇ ਨੇ ਕਿ ਅਜਿਹਾ ਨਾ ਹੋ ਜਾਵੇ ਕਿ ਅੰਮ੍ਰਿਤ ਮਾਨ ਜੇਕਰ ਉਹਨਾਂ ਦੇ ਨਾਲ ਆਉਂਦੇ ਨੇ ਤਾਂ ਇਹ ਮਸਲਾ ਇੱਕ ਵਾਰ ਫਿਰ ਉੱਭਰੇ ਅਤੇ ਜਦੋਂ ਇਹ ਉੱਭਰ ਕੇ ਸਾਹਮਣੇ ਆਵੇ ਤਾਂ ਮੀਤ ਹੇਅਰ ਲਈ ਸਥਿਤੀਆਂ ਔਖੀਆਂ ਹੋ ਜਾਣ। ਇੱਕ ਗੱਲ ਇਹ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਤੋਂ ਪੰਜਾਬ ਦਾ ਦਲਿਤ ਬਹੁਤਾ ਖੁਸ਼ ਨਹੀਂ ਹੈ। ਪੰਜਾਬ ਦਾ ਦਲਿਤ, ਚਾਹੇ ਉਹ ਗਲਤ ਨੌਕਰੀਆਂ ਜਿਹੜੀਆਂ ਜਿਹਦੇ ਵਿੱਚ ਅੰਮ੍ਰਿਤ ਮਾਨ ਦੇ ਪਿਤਾ ਘਿਰੇ ਹੈ ਜਾਅਲੀ ਸਰਟੀਫਿਕੇਟ ਵਾਲੇ ਮਾਮਲੇ 'ਚ ਉਹ ਹੋਵੇ, ਹੋਰ ਬਹੁਤ ਗੱਲਾਂ ਨੇ ਜੋ ਗਰਾਊਂਡ ਦੇ ਉੱਤੇ ਰਿਪੋਰਟ ਹੈ ਕਿ ਦਲਿਤ ਬਹੁਤਾ ਖੁਸ਼ ਨਹੀਂ। ਮੀਤ ਹੇਅਰ ਆਪਣੀ ਯਾਰੀ ਦੋਸਤੀ ਨੂੰ ਨੇ ਇਹ ਚਾਹੁੰਦੇ ਨਹੀਂ ਕਿ ਉਹਦੇ ਕਾਰਨ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਖਰਾਬ ਹੋਣ, ਖਾਸ ਕਰਕੇ ਸ਼ਡਿਊਲ ਕਾਸਟਾਂ ਦੇ ਅੰਦਰ, ਦਲਿਤਾਂ ਦੇ ਅੰਦਰ ਜਿਹੜਾ ਪ੍ਰਭਾਵ ਗਲਤ ਜਾਣਾ ਹੈ, ਉਹ ਤੋਂ ਬਚਿਆ ਜਾਵੇ। ਦੇਖੋ, ਕਿਸੇ ਦਾ ਹੱਕ ਮਾਰ ਕੇ ਨੌਕਰੀ ਲੈਣੀ ਕੋਈ ਬਹੁਤੀ ਚੰਗੀ ਗੱਲ ਨਹੀਂ। ਉਸ ਤੋਂ ਬਾਅਦ ਆਪਣੇ ਧੀਆਂ ਪੁੱਤ ਪੜ੍ਹਾ ਕੇ ਇਸ ਕਾਬਲ ਕਰ ਲੈਣੇ ਕਿਸੇ ਦਾ ਹੱਕ ਮਾਰ ਕੇ, ਕੀ ਪਤਾ ਕਿਹਦੇ ਕਿਸੇ ਗਰੀਬ ਦੇ ਧੀਆਂ ਪੁੱਤ ਨੇ ਕਿੱਥੇ ਤੱਕ ਜਾਣਾ ਸੀ ਜੇਕਰ ਅੰਮ੍ਰਿਤ ਮਾਨ ਉਹਨਾਂ ਦੇ ਪਿਤਾ ਉਹ ਹੱਕ ਨਾ ਮਾਰਦੇ। ਇਹ ਇੱਕ ਵੱਡਾ ਕਾਰਨ ਹੈ ਜਿਸ ਕਾਰਨ ਮੀਤ ਹੇਅਰ ਬਕਾਇਦਗੀ ਦੇ ਨਾਲ ਅੰਮ੍ਰਿਤ ਮਾਨ ਤੋਂ ਇੱਕ ਖਾਸ ਦੂਰੀ ਬਣਾ ਕੇ ਰੱਖ ਰਹੇ ਨੇ। ਅੰਮ੍ਰਿਤ ਮਾਨ ਬੇਸ਼ੱਕ ਪੰਜਾਬ ਦੇ ਪੰਜਾਬੀ ਦੇ ਚੰਗੇ ਤੇ ਮੰਨੇ ਪਰਮੰਨੇ ਗਾਇਕ ਨੇ, ਉਹਨਾਂ ਦੇ ਗੀਤਾਂ ਨਾਲ ਕਿਸੇ ਨੂੰ ਜਿਹੜਾ ਗਿਲਾ ਸ਼ਿਕਵਾ ਹੋ ਸਕਦਾ, ਪਰ ਉਹ ਮਸ਼ਹੂਰ ਨੇ ਲੋਕਾਂ ਦੇ ਵਿੱਚ, ਉਹਨਾਂ ਦੀ ਖਾਸ ਕਰਕੇ ਨੌਜਵਾਨਾਂ ਦੇ ਇੱਕ ਵਰਗ ਦੇ ਵਿੱਚ ਉਹਨਾਂ ਦੀ ਇੱਕ ਠੀਕ ਠਾਕ ਅਪੀਲ ਹੈ। ਅਤੇ ਇਹ ਵੀ ਚਰਚਾ ਹੈ ਕਿ ਇੱਕ ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ, ਫਿਰ ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ ਆਮ ਆਦਮੀ ਪਾਰਟੀ ਦੇ ਬਾਰੇ ਜੋ ਉਹਨਾਂ ਦੀ ਮੌਤ ਨੂੰ ਲੈ ਕੇ ਪ੍ਰਚਾਰ ਕੀਤਾ ਜਾਂਦਾ ਜਾਂ ਆਮ ਆਦਮੀ ਪਾਰਟੀ ਨੂੰ ਸੁਰੱਖਿਆ ਲੀਕ ਕਰਨ ਦੇ ਮਾਮਲੇ 'ਚ ਜਿਹੜਾ ਦੋਸ਼ੀ ਠਹਿਰਾਇਆ ਜਾਂਦਾ ਹੈ, ਇਸ ਕਰਕੇ ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਤੇ ਅੰਮ੍ਰਿਤ ਮਾਨ ਵੀ ਨਹੀਂ ਚਾਹੁੰਦੇ ਕਿ ਉਹਨਾਂ ਦਾ ਜਿਹੜਾ ਇਸ ਮਾਮਲੇ ਦੇ ਵਿੱਚ ਸਥਿਤੀਆਂ ਉਲਝ ਜਾਣ ਤੇ ਗਲਤ ਪ੍ਰਭਾਵ ਜਾਵੇ, ਕਿਉਂਕਿ ਜੇਕਰ ਉਹ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ ਅੰਮ੍ਰਿਤ ਮਾਨ, ਤਾਂ ਉਹਨਾਂ ਨੂੰ ਜਿਹੜਾ ਸਿੱਧੂ ਮੂਸੇਵਾਲੇ ਦੇ ਸਮਰਥਕਾਂ ਦਾ ਵਿਰੋਧ ਝੱਲਣਾ ਪੈ ਸਕਦਾ। ਇਹ ਦੋ ਮੇਜਰ ਕਾਰਨ ਨੇ ਕਿ ਦੋਵੇਂ ਜਿਗਰੀ ਯਾਰ ਆਪਣੇ ਜਿਗਰੀ ਯਾਰ ਮੀਤ ਹੇਅਰ ਦੇ ਲਈ ਅੰਮ੍ਰਿਤ ਮਾਨ ਚੋਣ ਪ੍ਰਚਾਰ 'ਚ ਨਹੀਂ ਆ ਰਹੇ। ਅੰਦਰ ਖਾਤੇ ਕੀ ਚੱਲ ਰਿਹਾ ਇਹ ਹਜੇ ਸਪਸ਼ਟ ਨਹੀਂ, ਪਰ ਜੋ ਮੋਟੇ ਤੌਰ ਤੇ ਮੇਰੀ ਨਿੱਜੀ ਤੌਰ ਤੇ ਮੇਰੀ ਸਮਝ 'ਚ ਦੋ ਗੱਲਾਂ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਹੜਾ ਜਾਲੀ ਐਸਸੀ ਸਰਟੀਫਿਕੇਟ ਵਾਲਾ ਮਾਮਲਾ ਉਹ ਕਿਤੇ ਵੱਡਾ ਹੈ ਤੇ ਉਹਦੇ ਨਾਲ ਲਾਰਜ ਸੈਕਸ਼ਨ ਤੇ ਸਿੱਧੂ ਮੂਸੇਵਾਲਾ ਦੇ ਸਮਰਥਕਾਂ ਤੋਂ ਵੀ ਵੱਧ ਬਹੁਤ ਵੱਡਾ ਦਲਿਤ ਸੈਕਸ਼ਨ ਹੈ ਸੰਗਰੂਰ ਲੋਕ ਸਭਾ ਹਲਕੇ ਦੇ ਅੰਦਰ। ਜੇਕਰ ਉਹ ਨਾਰਾਜ਼ ਹੋ ਜਾਂਦਾ ਹੈ ਤਾਂ ਉਹਦੀ ਕੀਮਤ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਚੁਕਾਉਣੀ ਪੈ ਸਕਦੀ ਹੈ। ਤਾਂ ਹੀ ਤਾਂ ਮੁੱਖ ਮੰਤਰੀ ਨੂੰ ਦਲਿਤ ਭਾਈਚਾਰੇ ਨਾਲ ਮਿਲਣੀ ਕਰਨੀ ਪਈ, ਨਹੀਂ ਤਾਂ ਮੁੱਖ ਮੰਤਰੀ ਤਾਂ ਲਗਾਤਾਰ ਕਹਿ ਰਹੇ ਸੀ ਵੀ ਸਾਡੀ ਤਾਂ 200 300 ਬਿਜਲੀ ਯੂਨਿਟ ਦਾ ਫ੍ਰੀ ਦਾ ਲਾਭ ਲੈ ਰਹੇ ਨੇ ਲੋਕ, ਇਹ ਉਹ ਤੋਂ ਹਟ ਕੇ ਉਹਨਾਂ ਨੂੰ ਇਸ ਟਰੈਕ ਤੇ ਆਉਣਾ ਪੈ ਗਿਆ। ਤਾਂ ਤੁਸੀਂ ਸਥਿਤੀਆਂ ਦਾ ਅੰਦਾਜ਼ਾ ਸਹਿਜੇ ਲਾ ਸਕਦੇ ਹੋ। ਤਾਂ ਇਹੀ ਕਾਰਨ ਹੈ ਕਿ ਅੰਮ੍ਰਿਤ ਮਾਨ ਨੇ ਤੇ ਮੀਤ ਹੇਅਰ ਨੇ ਦੋਵਾਂ ਨੇ ਸੋਚ ਸਮਝ ਕੇ ਇੱਕ ਦੂਜੇ ਤੋਂ ਦੂਰੀ ਬਣਾਈ ਹੋਈ ਹੈ ਤੇ ਚੋਣ ਪ੍ਰਚਾਰ 'ਚ ਨਜ਼ਰ ਨਹੀਂ ਆ ਰਹੇ ਅੰਮ੍ਰਿਤ ਮਾਨ ਮੀਤ ਹੇਅਰ ਦੇ।